ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਬੜੇ ਧੂਮਧਾਮ, ਸ਼ਰਧਾ, ਸਤਿਕਾਰ ਤੇ ਪਿਆਰ ਦੇ ਨਾਲ ਸੰਗਤ ਵੱਲੋਂ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ। ਨਕੋਦਰ ਤੋਂ, ਦੁਆਬੇ ਦੀ ਧਰਤੀ ਤੋਂ ਲੈ ਕੇ ਹੁਣ ਅਸੀਂ ਮਾਝੇ ਦੀ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਹਾਂ ਔਰ ਬਾਬਾ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਜਾ ਕੇ ਅਸੀਂ ਇਹ ਜਿਹੜੀ ਹੈ ਨਤਮਸਤਕ ਹੋਣਾ ਹੈ। ਔਰ ਅੱਜ ਦੇ ਇਸ ਪਾਵਨ ਸ਼ੁਭ ਦਿਹਾੜੇ ਦੇ ਉੱਪਰ ਜਿੱਥੇ ਮੈਂ ਸਮੁੱਚੇ ਜਗਤ ਨੂੰ, ਪੰਜਾਬ, ਦੇਸ਼ ਵਿਦੇਸ਼ ਔਰ ਦੁਨੀਆ ਦੇ ਅੰਦਰ ਵਸਦੇ ਸਭ ਲੋਕਾਂ ਨੂੰ ਬਾਬਾ ਜੀ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ ਦੇਣਾ। ਉਸ ਦੇ ਨਾਲ ਨਾਲ ਮੈਂ ਅੱਜ ਅਰਦਾਸ ਇਸ ਗੱਲ ਦੀ ਕਰਦਾ ਹਾਂ ਕਿ ਪੰਜਾਬ ਤੇ, ਇਸ ਪਿਆਰੇ ਪੰਜਾਬ ਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣ ਔਰ ਪੰਜਾਬ ਨੂੰ, ਇਸ ਪਿਆਰੇ ਪੰਜਾਬ ਨੂੰ ਤਰੱਕੀ, ਵਿਕਾਸ ਅਤੇ ਖੁਸ਼ਹਾਲੀ ਦੀਆਂ ਲੀਹਾਂ ਤੇ ਲੈ ਕੇ ਜਾਣ ਔਰ ਇਹ ਪੰਜਾਬ ਜਿਹੜਾ ਹੈ ਹਮੇਸ਼ਾ ਹੱਸਦਾ, ਵਸਦਾ, ਖੇਡਦਾ ਰਵੇ। ਇੱਥੋਂ ਦੀ ਸਾਡੀ ਸੰਗਤ ਹਮੇਸ਼ਾ ਜਿਹੜੀ ਆ ਚੜ੍ਹਦੀ ਕਲਾ ਦੇ ਵਿੱਚ ਰਵੇ ਔਰ ਜਿਹੜੀ ਸਾਂਝੀਵਾਲਤਾ ਦਾ ਸੰਦੇਸ਼, ਸਭ ਧਰਮਾਂ ਦਾ ਸਤਿਕਾਰ, ਪਿਆਰ, ਮਾਨ ਸਤਿਕਾਰ, ਆਪਸ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਹ ਸਭ ਧਰਮਾਂ ਦੀ ਆਪਸ 'ਚ ਬਣੀ ਰਵੇ। ਇਹ ਪਾਵਨ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸਾਂਝੀਵਾਲਤਾ ਦਾ, ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਦੀ ਹੈ। ਔਰ ਅੱਜ ਬਹੁਤ ਹੀ ਪਾਵਨ ਔਰ ਪਵਿੱਤਰ ਦਿਹਾੜਾ ਹੈ ਭਗਵਾਨ ਮਹਰਸ਼ੀ ਵਾਲਮੀਕ ਜੀ ਦਾ। ਸੰਗਤਾਂ ਸਾਰੀਆਂ ਬਹੁਤ ਜੋਸ਼ ਸ਼ੋਸ਼ ਦੇ ਨਾਲ ਅੱਜ ਸ- ਖੁਸ਼ੀ ਦੇ ਨਾਲ ਇਸ ਦਿਹਾੜੇ ਨੂੰ ਮਨਾ ਰਹੀਆਂ ਨੇ। ਔਰ ਜਿੱਥੇ ਇਸ ਗੱਲ ਦੀ ਮੈਂ ਕਾਮਨਾ ਕਰਦਾ, ਉੱਥੇ ਇੱਕ ਗੱਲ ਹੋਰ ਕਰਨੀ ਚਾਹਾਂਗਾ ਕਿ ਇਸ ਅ, ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਵਿੱਚ ਜਿਹੜੀ ਵਿੱਚ ਕੁਝਲੇ ਸ- ਕਾਫੀ ਲੰਬੇ ਸਮੇਂ ਤੋਂ ਜਿਹੜੀ ਇੱਕ ਸਮਾਜਿਕ ਅ, ਉਹਨਾਂ ਦੀ ਪਿੱਛੇ ਅ, ਜਿਹੜੀ ਬਰਾਬਰਤਾ ਹੈ, ਉਹ ਸਮਾਜਿਕ ਬਰਾਬਰਤਾ ਅੱਗੇ ਆਉਣੀ ਚਾਹੀਦੀ ਹੈ। ਉਸ ਦੇ ਨਾਲ ਨਾਲ ਆਰਥਿਕ ਬਰਾਬਰਤਾ ਔਰ ਰਾਜਨੀਤਿਕ ਬਰਾਬਰਤਾ ਵੀ ਜਿਹੜੀ ਹੈ, ਇਹਦਾ ਬਰਾਬਰਤਾ ਦੇ ਨਾਲ ਸਮਾਜ ਦੇ ਵਿੱਚ ਉਠਾਨ ਹੋਣਾ ਚਾਹੀਦਾ ਹੈ, ਹਿੱਸਾ ਮਿਲਣਾ ਚਾਹੀਦਾ ਹੈ। ਔਰ ਅੱਜ ਸਾਰੇ ਆਵਾਮ ਨੂੰ, ਸਮੁੱਚੇ ਜਗਤ ਨੂੰ ਮੈਂ ਅੱਜ ਦੇ ਇਸ ਪਾਵਨ ਦਿਹਾੜੇ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ।